ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਤੇ ਅੱਜ ਸਵੇਰੇ ਸਵੇਰੇ ਉੱਠੇ ਸੀ ਤੇ ਸ਼ਿਮਲੇ 'ਚ ਪੈ ਰਿਹਾ ਬਹੁਤ ਜ਼ਬਰਦਸਤ ਮੀਂਹ ਤੇ ਪੂਰਾ ਮੌਸਮ ਠੰਡ ਵਾਲਾ ਬਣਿਆ ਹੋਇਆ ਵਾ। ਮੌਸਮ ਲੱਗਦਾ ਪੂਰਾ, ਮੈਨੂੰ ਲੱਗਦਾ ਮਾਈਨਸ 'ਚ ਚੱਲ ਜਾਣਾ ਵਾ, ਪਰ ਜਾਂਦਾ ਨਹੀਂ ਮਾਈਨਸ 'ਚ। ਦੇਖੋ, ਪੂਰੀ ਬਿਜਲੀ ਲਿਸ਼ਕ ਰਹੀ ਆ। ਦੇਖੋ ਮੰਦਰ ਦਾ ਵਿਊ ਕਿੰਨਾ ਵਧੀਆ ਆ ਰਿਹਾ ਵਾ ਤੇ ਅੱਜ ਘੁੰਮਣ 'ਚ ਮਜ਼ਾ ਬਹੁਤ ਆਉਣਾ ਵਾ, ਬਹੁਤ ਜ਼ਿਆਦਾ। ਦੇਖੋ ਕਿੱਦਾਂ ਫੌਗ ਵੀ ਨਿਕਲ ਰਹੀ ਆ, ਧੂੰਆਂ ਪੂਰਾ ਨਿਕਲ ਰਿਹਾ। ਧੂੰਆਂ ਨਹੀਂ ਆਪਾਂ ਇਹਨੂੰ ਕਹਿ ਸਕਦੇ, ਇਹਨੂੰ ਆਪਾਂ ਫੌਗ ਕਹਿ ਸਕਦੇ ਹਾਂ। ਬੱਦਲ ਦੇਖੋ ਕਿੱਦਾਂ, ਓਏ ਹੋਏ ਹੋਏ, ਨਿਰਾ ਹੀ ਇਸ਼ਕ ਵਾ, ਨਿਰਾ ਹੀ। ਅੱਜ ਕੁਫਰੀ ਤੇ ਕੁਲਫੀ ਜੰਮ ਜਾਣੀ ਮੈਨੂੰ ਲੱਗਦਾ। ਦੇਖੋ। ਆਹ ਵੀ ਜੱਟੋ ਬੈਠੇ ਗੱਡੀ ਤੇ ਸਿਰ ਪਾਟਣ ਲੱਗ ਪਏ, ਕਹਿੰਦੇ ਗੜੇ ਸਿਰ 'ਚ ਵੱਜਣ ਡਏ ਆ, ਤੇ ਇਹਨੂੰ ਇੰਗਲਿਸ਼ 'ਚ ਸਨੋ ਕਹਿੰਦੇ ਆ। ਮੋਟੇ ਮੋਟੇ ਗੜੇ, ਮੋਟੇ।
ਔਰ ਉੱਥੇ ਆ।
ਆਹ ਵੇਖ, ਭਲਵਾਨ ਜੀ ਅੱਗੇ ਭਾਤੇ ਆ।
ਹੈਂਡ ਬ੍ਰੇਕ ਤੇ ਬੈਠੇ ਆ।
ਤੇ ਕੁਫਰੀ ਨੂੰ ਲੱਗੇ ਨਿਕਲਣ ਤੇ ਰਾਹ 'ਚ ਪੈਣ ਡਈ ਆ ਸਨੋ। ਗੱਲਬਾਤ ਐਂਡ ਹੋਣ ਡਈ ਆ, ਸਿਰਾ ਗੱਲਬਾਤ ਯੈਸ ਹੀ ਆ। ਸੋਚਿਆ ਨਹੀਂ ਸੀ ਅੱਜ ਕਿ ਸ਼ਿਮਲੇ ਤੋਂ ਨਿਕਲ ਕੇ ਸਨੋ ਪਊਗੀ ਕੁਫਰੀ ਦੇ ਏਰੀਏ 'ਚ। ਦੇਖੋ, ਆਏ ਹਾਏ ਹਾਏ, ਸਿਰਾ ਗੱਲਬਾਤ ਐਂਡ ਗਲੈਂਡ ਹੋ ਗਈ ਅੱਜ। ਦੇਖੋ ਤੁਸੀਂ, ਆਏ ਹਾਏ ਹਾਏ।
ਆਹ ਦੇ ਥੱਲੇ ਕਿੰਨਾ ਖਾਈ ਆ, ਦੀਪ ਕਿੰਨਾ।
ਬੱਚੇ ਸਾਡੇ ਖੁਸ਼ ਆ ਪੂਰੇ ਨਾਲ ਜਿਹੜੇ ਆਏ ਆ। ਜੱਟੋ, ਆਹ ਵਾ ਕੁਫਰੀ ਦਾ ਮਾਹੌਲ। ਓਏ ਹੋਏ ਹੋਏ, ਹਵਾ ਬਹੁਤ ਚੱਲ ਰਹੀ ਆ। ਐਂਡ ਕਲੈਂਡ ਹੀ ਹੋਇਆ ਪਿਆ ਕੰਮ। ਇਦਾਂ ਲੱਗਦਾ ਨਾ ਬੱਦਲਾਂ 'ਚ ਆ ਗਏ ਆ ਪਹਾੜੀ, ਬੱਦਲਾਂ 'ਚ ਹੀ ਆ ਗਏ, ਬੱਦਲਾਂ 'ਚ। ਓਏ ਹੋਏ,
ਬੱਦਲ ਜਾਂਦੇ ਕਿੰਨਾ।
ਕੀ ਹੋਇਆ ਸ਼ਿਮੇ, ਕਿੱਦਾਂ ਐਂਡ ਕਲੈਂਡ ਗੱਲਬਾਤ ਆ?
ਐਂਡੋ ਐਂਡ ਹੋਇਆ ਪਿਆ।
ਕਰੀ ਇੱਧਰ ਨੂੰ ਮਾੜਾ ਕੈਮਰਾ ਘੁਮਾ ਮਾੜਾ, ਮੇਰਾ ਵੀ ਦਿਖਾ ਦੇ।
ਆਹ ਆਪਣੇ ਕੈਮਰਾਮੈਨ ਸਾਹਿਬ ਆ। ਕਿਆ ਬਾਤ ਆ, ਕਿਆ ਬਾਤ ਆ।
ਸਿਰਾ ਗੱਲਬਾਤ ਕਿ ਨਹੀਂ?
ਮੈਂ ਕਿਹਾ ਹਵਾ ਤਾਂ ਨਹੀਂ ਦੇਣ ਡਈ।
ਵੀ ਜੱਟੋ, ਕੁਫਰੀ 'ਚ ਵੜ ਗਏ ਆ, ਐਡਵੈਂਚਰ ਪਾਰਕ 'ਚ ਜਾਣਾ ਵਾ ਮੁੰਡਿਆਂ ਨੇ। ਸਹੀ ਆ, ਹੁਣ ਅੰਦਰ ਜਾ ਕੇ ਤੇ ਤੁਹਾਨੂੰ ਦੱਸਦੇ ਆ ਕੀ ਹਿਸਾਬ ਕਿਤਾਬ ਆ। ਝੰਡਾ ਹੀ ਇੰਡੀਆ ਦਾ। ਚੱਕੋ ਵੀ ਜੱਟੋ। ਟਿਕਟ ਦਿਖਾਤੀ ਮੇਰੀ? ਇਹ ਨਾ ਫਿਰ ਮੈਨੂੰ ਬਾਹਰ ਹੀ ਛੱਡ ਜਿਓ। ਹੈਂ? ਲਓ ਵੀ। ਆ ਇੰਦਰ, ਤੂੰ ਰਾਹ 'ਚ ਹੀ ਖੜਾ ਮਾਮਾ। ਉਹ ਇੰਦਰ ਰਾਹ 'ਚ ਹੀ ਖੜਾ। ਓਹੋ, ਪਾਪਾ ਜੀ ਚਲ ਗਏ ਕੋਲ ਇੰਦਰ ਦੇ। ਹਾਏ ਹਾਏ, ਮੁੰਡਾ ਮਿਲ ਗਿਆ। ਓਏ ਓਏ, ਹਾਂ ਨਾ ਕਰ, ਹਾਂ ਕੰਮ ਨਾ ਕਰ। ਹਾਏ, ਪੱਪੀਆਂ ਲਈ ਜਾਂਦਾ। ਹਾਂ ਇੰਦਰ। ਉਹ ਲੈ, ਉਹ ਬੱਲੇ ਤੇਰੇ। ਓਏ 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 ਓਏ, ਹਾਏ। ਉਹ ਵੀ ਜੱਟੋ, ਉੱਪਰ ਆ ਗਏ ਆ ਫੁੱਲ ਕੁਫਰੀ 'ਚ। ਆਏ ਹਾਏ ਹਾਏ, ਏਦਾਂ ਦਾ ਨਹੀਂ ਲੱਭਣਾ ਮਾਹੌਲ ਚਾਲ ਜਿੱਦਾਂ ਦਾ ਆ ਵਾ ਇੱਥੇ। ਅਜੇ ਬੰਜਿੰਗ ਜੰਪਿੰਗ ਹੋਣ ਲੱਗੀ ਆ।
ਅੱਛਾ ਭਾਜੀ, ਸੱਚੀ ਇਦਾਂ ਵੀ ਹੋ ਜਾਂਦੀ ਸੀ? ਹਾਂ।
ਇਹ ਡਾਂਸ
ਓਏ ਓਏ।
ਨਹੀਂ, ਜਾਣਾ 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 ਜਾਣਾ, ਹੁਣ ਤੇ ਜਾਣਾ ਆ ਇਹ ਤੇ
ਏ ਕਾਕੇ। ਕਹਿੰਦੀ ਲਾ ਦੋ ਹੁਣ, ਕਹਿੰਦੀ ਲਾ ਦੋ। ਮਜ਼ਾ ਆਇਆ? ਮਜ਼ਾ ਆਇਆ ਕਿ ਨਹੀਂ? ਮਜ਼ਾ ਆਇਆ ਕਿ ਨਹੀਂ? ਡੀਅਰ। ਲੈ ਵੀ ਹੀਰਾ ਕਹਿੰਦਾ ਮੈਂ ਹੀ ਆ ਸਾਰਾ ਕੁਝ। ਪੈਰ ਪਾ ਲਾ ਭਰਾਵਾ। ਉਹ ਵੇਖ ਲੈ, ਹੁਣ ਗਿਆ ਹੀ ਹੀਰਾ, ਉਹ ਟੰਗ ਤਾ ਹੀ ਹੀਰਾ ਪੁੱਠਾ।
ਚੱਲ ਵੀ।
ਚੱਲ ਹੀਰਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਗਿਆ ਹੀਰਾ, ਆ ਗਿਆ ਹੀਰਾ। ਇਹ ਓਏ ਬ੍ਰੇਕ ਨਾਲ ਲਾ ਦੀ, ਦਰਖਤ ਨੇ ਭੰਨ ਦੇਣਾ ਹੈਗਾ। ਚੱਕ ਹੀਰਿਆ, ਹੀਰਿਆ, ਹੈਲੋ ਕਰਦੇ ਓ। ਓਕੇ ਆ ਓ ਹੀਰਿਆ, ਓਵੇ ਓਵੇ ਹੀਰਿਆ। ਓਏ ਖਤਰੋਂ ਕਾ ਖਿਲਾੜੀ ਆ ਸਾਡਾ, ਖਤਰੋਂ ਕਾ ਖਿਲਾੜੀ ਆ। ਓ ਬੱਲੇ ਉਸਤਾਦ, ਉਸਤਾਦ ਸਿਰਾ ਕਰਾਉਂਦਾ ਸਿਰਾ ਉਸਤਾਦ। ਇੰਦਰ।
ਜਲਦੀ ਜਲਦੀ।
ਜਲਦੀ ਜਲਦੀ। ਭਾਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਹੀਰਾ ਆ ਹੁੰਦਾ ਵਾ ਕਿ ਪਤਾ ਲੱਗਦਾ ਕਿ ਬਾਂਦਰ ਕਦਾ ਚੜਦੇ ਮਿੰਟੋ ਮਿੰਟੀ।
ਕਿੱਥੇ ਡਰਦੇ ਕਹਿੰਦੇ ਪੰਜਾਬੀ ਮੁੰਡੇ।
ਕਹਿੰਦੇ ਕਿੱਥੇ ਆ ਗਈ?
ਕਿੱਥੇ ਡਰਦੇ?
ਓ ਵੇ ਝੂਟਾ, ਓਏ ਵੇ ਬੱਲੇ ਤੇਰੇ।
ਉਹ ਬੱਲੇ ਉਹ ਹੀਰਿਆ।
ਓਏ ਆਏ ਆਏ ਓਏ।
ਉਹ ਮਸ਼ੀਨ ਨੂੰ ਹੱਥ ਲਾ ਕੇ ਆਉਣਾ ਉੱਪਰ।
ਚੜ ਗਿਆ, ਚੜ ਗਿਆ, ਚੜ ਗਿਆ, ਬਾਂਦਰ ਬਣ ਜਾ ਪੂਰਾ। ਆ ਹਰੇ ਤੇ ਰੱਖ ਪੈਰ, ਆ ਹਰੇ ਤੇ, ਹਾਂ ਹਾਂ।
Very good, very good. ਓ ਵਾਹ ਇੰਦਰ।
ਓ ਸ਼ਾਗਾ।
Good good.
ਚੜ ਗਿਆ ਉਹ। ਉਹ ਛੱਡ ਕੇ ਨਾ ਆਈਂ, ਛੱਡ ਕੇ ਨਾ ਆਈਂ। ਆ ਵੱਜੂਗੇ ਥੱਲੇ, ਮੈਂ ਤੈਨੂੰ ਦੱਸਦਾ ਜਦੋਂ ਛੱਡਣਾ ਆ। ਛੱਡ ਦੇ ਇੱਥੋਂ ਹੁਣ। ਹੌਲੀ ਹੌਲੀ ਛੱਡ ਗਿਆ। ਛੱਡ ਦੇ ਉੱਤੋਂ।
ਛੋੜ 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 ਯਾਰ,
ਉਹ ਛੱਡ ਦੇ, ਆ ਜਾ ਏ।
ਤੇਰਾ ਪਿਓ ਜਾਊ ਸਰੇ।
ਕਹਿੰਦੇ ਝੋਟਾ ਇੱਕ ਕਹਿੰਦਾ ਬਿਨਾਂ ਸੇਫਟੀ ਤੋਂ ਚੜ ਗਿਆ ਈ ਉੱਤੇ।
ਕਹਿੰਦਾ ਮੈਂ ਨਹੀਂ ਡਰਦਾ। ਓ ਵਾਹ ਸੈਮ।
ਪੰਜਾਬੀ ਪੰਜਾਬੀ ਹੁੰਦੇ ਹੀਰੀਏ।
ਸੈਮ ਆਇਆ ਥੱਲੇ, ਬਸ ਕਰ।
ਜਿੱਥੇ ਪੰਜਾਬੀ ਪੰਜਾਬੀ ਹੁੰਦੇ ਆ।
ਓਵੇ।
ਮੰਨਦਾ ਕਿਸੇ ਨੂੰ?
ਇਹ ਕੌਮ ਆ ਸ਼ੇਰਾਂ ਦੀ ਪੰਜਾਬੀ।
ਕਿਹੜੀ?
ਕੌਮ ਆ ਸ਼ੇਰਾਂ ਦੀ।
ਓਵੇ।
ਆਉਂਦਾ ਕਿ ਨਹੀਂ ਹੀਰਾ ਥੱਲੇ ਬਿਨਾਂ ਸੇਫਟੀ ਤੋਂ?
ਮੰਨਦਾ ਕਿਸੇ ਨੂੰ?
ਪਰਵਾਹ ਹੀ ਨਹੀਂ ਕਰਦਾ ਹੈ।
ਉਹ ਨਹੀਂ, ਠੀਕ ਆ, ਐਡਾ ਔਖਾ ਨਹੀਂ ਹੈਗਾ।
ਨਹੀਂ ਹੈ ਨਹੀਂ ਔਖਾ, ਚਲੋ ਜੋ।
ਯਾਰ ਆਹ ਨਜ਼ਾਰਾ ਨਹੀਂ ਲੱਭਣਾ ਜੱਟਾ ਕਿਤੇ। ਆਹਾ। ਗੱਲ ਬਾਈ।
ਕਿੱਥੇ ਆ ਗਏ?
ਕਹਿੰਦੇ ਪਹਾੜਾਂ 'ਚ ਆ ਗਏ, ਬਰਫਾਂ 'ਚ ਆ ਗਏ। ਹਾਈ ਬ੍ਰੋ, ਹਾਈ।
ਪਹਾੜੀ ਕੁੱਤੇ ਏਡੇ।
ਓਏ ਹੋਏ ਹੋਏ। ਐਂਡੀ ਆ ਗੱਲਬਾਤ ਬੱਬੇ, ਵੇਖ ਤਾਂ। ਆਹ ਵਲੌਗ ਕਹਿੰਦੇ ਸਿਰਾ ਬਣਨਾ ਵਾ ਕਹਿੰਦੇ। ਬੜੀ ਮੜੇ ਬੜੀ ਮੜੇ। ਕਹਿੰਦੇ ਆਹ ਵਲੌਗ ਬਣੂ ਸਿਰਾ। ਇੱਥੇ ਹੋਣ ਹੀ ਸਿਰਾ।
ਕਿਆ ਬਾਤ ਆ।
ਉੱਤੇ ਚੱਲੀਏ ਉੱਤੇ।
ਉਹ ਦੇ ਮੇਰੇ ਵੀਰੋ।
ਹੈਂ? ਉੱਤੇ ਚੱਲੀਏ ਕਿ ਰਹਿਣ ਦਈਏ?
ਉੱਤੇ ਜਾ ਆਉਂਦੇ ਆ, ਉਹ ਬਹੁਤ ਬਰਫ਼ ਵੱਲ ਚੱਲਦੇ ਆ।
ਕਿੱਧਰ?
ਉਹ ਸਾਹਮਣੇ।
ਉਹ ਵੇਖ, ਲੋਕੀ ਜਾਣ ਹੀ ਡਏ, ਆਪਾਂ ਵੀ ਚੱਲੀਏ।
ਆਹ।
ਪਰ ਗੱਡੀ ਨਾ ਆ ਜਾਵੇ। ਕਹਿੰਦੇ ਖਾਈ ਕਹਿੰਦੇ ਬਹੁਤ ਡੂੰਘੀ ਆ, ਇਦਾਂ ਦੇ ਕਹਿੰਦੇ ਇੰਗਲਿਸ਼ ਫਿਲਮਾਂ 'ਚ ਵੇਖਣ ਨੂੰ ਮਿਲਦੀ ਆ। ਪੰਜਾਬੀ ਫਿਲਮ ਤਾਂ ਕਹਿੰਦੇ ਪਾਥੀਆਂ 'ਚ ਸ਼ੂਟ ਹੁੰਦੀ ਰਹੀ ਪਹਿਲਾਂ। ਆ ਜਾਓ, ਆ ਜਾਓ, ਫੋਲੋ ਮੀ। ਕਾਕੇ, ਤੈਨੂੰ ਸਾਰਾ ਵਿਖਾ ਕੇ ਲਿਆਉਂਗਾ ਮੈਂ, ਠੀਕ ਆ?
ਘਾਬਰਨਾ ਤਾਂ ਹੈ ਹੀ ਨਹੀਂਗਾ ਕਹਿੰਦੇ।
ਤੂੰ ਠੀਕ ਆ?
ਘਾਬਰਨਾ ਨਹੀਂਗਾ।
सबसे पहले घबराना नहीं है, ਓਕੇ?
ਕਿਆ ਬਾਤ ਆ।
ਯਾਰ, ਆਹ ਤਾਂ ਕੰਮ ਬਾਹਲਾ ਹੀ
ਆਹ ਜੰਨਤ ਦੇਖੋ ਆ ਬਈ।
ਹਾਏ ਵੇ, ਹਾਏ ਓ।
ਕਹਿੰਦੇ ਕਿੱਥੇ ਆ ਗਏ? ਮੁੰਡੇ ਨੇ ਕਹਿੰਦੇ ਸੇਬਾਂ ਦੀ ਟੋਕਰੀ ਭਰ ਲਈ ਐ ਇੱਕ ਵਾਰੀ।
ਕਹਿੰਦੇ ਵੀਰ ਜੀ, ਆ ਜਾਓ ਵੀਰ ਜੀ, ਕਿੰਨੇ ਕਿੰਨੇ ਸੇਬ ਲੈਣੇ ਵੀਰ ਜੀ?
ਸੇਬ, ਸੇਬ, ਸੇਬ।
ਆ ਜਾਓ ਵੀਰੇ, ਮਿੱਠੇ ਸੇਬ। ਪੇੜੇ, ਪੇੜੇ, ਪੇੜੇ ਵੀਰ ਜੀ, ਪੇੜੇ। ਓਏ। ਉਹ ਆ ਤੇ ਦੂਜੀ ਦੁਨੀਆ 'ਚ ਹੀ ਆ ਗਏ ਲੱਗਦਾ, ਘੁੰਮ ਘਮੀਟਾ। ਹਾਏ ਹਾਏ ਹਾਏ, ਓ ਮਾਈ ਗੌਡ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਕਰਦੀਆਂ ਜਾਂਦੀਆਂ ਸਵਾਰੀਆਂ। ਕਹਿੰਦੇ ਪਹਾੜੀ ਇਲਾਕਾ ਆ ਗਿਆ ਮੁੰਡਿਆ।
ਗਾਲਾਂ ਬਹੁਤ ਪੈਣੀਆਂ, ਗਾਲਾਂ ਬਹੁਤ ਪੈਣੀਆਂ।
ਐਲੇ ਬਾਜੀ
ਮੰਮੀ ਨੇ ਤੁਹਾਨੂੰ ਕਿਹਾ ਸੀ ਇੱਥੇ ਨਹੀਂ ਜਾਣਾ।
ਕਿਹਾ ਹੀ ਤੁਹਾਨੂੰ ਨਹੀਂ ਜਾਣਾ ਇੱਥੇ, ਪਰ ਹੁਣ ਵਲੌਗ ਤੇ ਉਹਨਾਂ ਨੇ ਵੇਖ ਹੀ ਲੈਣਾ ਆਪਣਾ।
ਵਲੌਗ ਦੇ ਚ ਛਿੱਤਰ ਪੈਣੇ ਆ, ਗਾਲਾਂ ਪੈਣੀਆਂ ਮੰਮੀਆਂ ਕੋਲ ਤੇ ਡੈਡੀਆਂ ਕੋਲੋਂ।
ਵਲੌਗ 'ਚ ਛਿੱਤਰ ਤੇ ਕਮੈਂਟਾਂ 'ਚ ਗਾਲਾਂ ਪੈਣਗੀਆਂ ਮੰਮੀਆਂ ਕੋ। ਆਏ
ਪਹਿਲੇ ਕਮੈਂਟ ਆਉਣੇ ਮੰਮੀਆਂ ਦੇ, ਪਹਿਲਾਂ ਆਉਣੇ ਮੰਮੀਆਂ ਦੇ, ਤੁਹਾਨੂੰ ਕਿੱਥੇ ਭੇਜਿਆ ਏ, ਕਿੱਥੇ ਵੜ ਗਏ ਤੁਸੀਂ ਜਾ ਕੇ।
ਆ ਬਾਲਾ ਖਤਰਨਾਕ ਕੰਮ ਆ ਯਾਰ। ਹਾਏ ਓਏ ਸਨੋ 'ਚ ਆ ਗਏ ਕਹਿੰਦੇ, ਬਣਾਏ ਬਰਫ਼ 'ਚ।
ਮੈਂ ਏਦਾਂ ਦੇ ਰਾਸਤੇ ਤੇ ਦੂਜੀ
ਓਏ ਹੋਏ ਹੋਏ, ਓਏ ਹਾਏ ਹਾਏ, ਪੂਰੀ ਬਰਫ਼ ਪੈਣ ਡਈ ਆ ਜੱਟਾ ਇੱਥੇ। ਕਹਿੰਦੇ ਪੈਗ ਭਾਵਾਂ ਦੀ ਇੱਥੋਂ ਲਾ ਲਓ ਬਰਫ਼ 'ਚੋਂ। ਆਏ ਹਾਏ ਹਾਏ,
ਹਾਂਜੀ
ਓਏ ਹੋਏ ਹੋਏ, ਚੈੱਕ ਕਰੋ ਸਲੋ ਸਨੋ।
ਨਾ।
ਭਾਜੀ ਕਹਿੰਦਾ ਠੇਕਾ ਹੈਗਾ ਵਾ, ਠੇਕਾ ਨੀਗਾ ਕੋਈ ਇੱਥੇ।
ਇੱਥੇ ਬੰਦੇ ਬਾ ਬੋਏ
ਬੰਦੇ ਮਹਾ ਪਹੁੰਚਣ ਡੇ ਆ, ਠੇਕਾ ਭਾਲਣ ਡਈ ਆ।
ਲਓ ਵੀ ਮਿੱਤਰੋ, ਘੀਸੀਆਂ ਲੱਗਦੀਆਂ ਕਹਿੰਦੇ ਜੋਰੋ ਜੋਰ। ਚਲੋ
ਇਹਦਾ ਤਾਂ ਪਾਸ ਕਰ ਜਾ ਹੁਣ।
ਕਿੱਦਾਂ ਆ? ਓਕੇ ਆ?
ਉਹ ਬਾਲਾ ਔਖਾ ਕੰਮ ਜੱਟਾ। ਚੱਲੀਏ ਚੱਲੀਏ।
ਕੀ ਬਾਤ ਆ। ਹਾਂਜੀ ਹਾਂਜੀ, ਚਲੋ।
ਓ ਹੋ ਹੋ ਹੋ, ਸਨੋਫਾਲ, ਕਿਆ ਬਾਤ ਆ ਕਣੀਆਂ
ਕੀ ਬਾਤ ਆ। ਮੈਂ ਕਹਿੰਦਾ ਸਿਰਾ ਹੋਈ ਪਈ ਆ।
ਸਿਰਾ ਹੋਈ ਪਈ ਆ। ਦੇਖ ਡਿੱਗਣ ਦਿਆ ਵਿੱਚ ਦੇ।
ਕਹਿੰਦੇ ਕਿੱਥੇ ਆ ਗਏ?
ਕਹਿੰਦੇ ਕਿੱਥੇ ਆ ਗਏ?
ਕਹਿੰਦੇ ਉੱਥੇ ਆ ਗਏ ਜਿੱਥੇ ਗੜੇ ਹੀ ਗੜੇ।
ਜੰਨਤ ਆ ਜੰਨਤ, ਕਹਿੰਦੇ ਜੰਨਤ ਆ ਜੰਨਤ।
ਉਹ ਤੁਹਾਡਾ
ਕਹਿੰਦੇ ਜੰਨਤ ਆ ਜੰਨਤ, ਇਸ਼ਕ ਵਾਏ ਇਸ਼ਕ।
ਕੀ ਬਾਤ ਆ ਬਈ।
ਯੈਸ, ਆ ਜਾ ਇੱਧਰ ਇੱਧਰ। ਕਹਿੰਦੇ ਆ ਵੀ ਮੁੰਡਾ ਕਹਿੰਦਾ ਨਜ਼ਾਰੇ ਕਹਿੰਦਾ ਪੂਰੇ ਲੈਣੇ ਆ ਜ਼ਿੰਦਗੀ ਦੇ। ਓਹੋ ਹਾਏ ਓ ਰੱਬਾ, ਮੁੜਿਆ ਮੁੜਿਆ ਲਾਡੀਆ।
ਭਾਜੀ ਉਦਾਂ
ਆਹ ਤੇ ਚਪੇੜਾਂ ਵੱਜਣ ਵਾਲੀ ਗੱਲ ਹੋ ਗਈ ਮੂੰਹ ਤੇ। ਓਹੋ ਹੋ, ਮੁੰਡਿਓ ਮੁੰਡਿਓ, ਵੱਜਦੀਆਂ ਚਪੇੜਾਂ ਓਏ ਹੋਏ, ਇੱਥੇ ਤੇ ਨਜ਼ਾਰਾ ਨਾਰਕੰਡਾ ਹੀ ਸਨੋ ਪੈਂਦੀ ਅਸਲੀ।
ਬਹੁਤ ਜ਼ਿਆਦੀਆਂ।
ਓਏ ਹੋਏ ਹੋਏ, ਜਮਾਂ ਇਸ਼ਕ ਆ, ਨਜ਼ਾਰੇ ਆ। ਸ਼ਿਮਲੇ ਠੀਕ ਸੀ, ਸ਼ਿਮਲੇ ਮੀਂਹ ਬਹੁਤ ਪਿਆ ਅੱਜ, ਪਰ ਆਹ ਜਿਹੜੀ ਸਨੋ ਹੈ ਨਾ, ਆਏ ਹਾਏ ਹਾਏ, ਪਰ ਹੱਥ ਪੂਰੇ ਸੁੰਨ ਹੋ ਗਏ ਆ।
ਯੈਸ।
ਨੇ ਸਨੋਮੈਨ ਬਣਾਇਆ ਸਾਡੇ ਗੁੱਡਿਆਂ ਨੇ, ਮੁੰਡਿਆਂ ਨੇ ਸਿਰਾ ਕਰਾਤਾ ਕਿ ਸ਼ਾਬਾਸ਼। ਐਂਡ ਗਲੈਂਡ। ਉਹ ਆ ਗਿਆ ਢਾਉਣ ਵਾਲਾ ਆ ਗਿਆ, ਪਾਪੀ ਬੰਦਾ ਆ ਗਿਆ। ਉਹ ਪਿਆਈ ਉਹ ਭਾਜੀ ਪੱਪੀ ਹੋ ਜੇ ਭਾਜੀ, ਐ ਲੈ ਭਾਜੀ ਪੱਪੀ ਹੋ ਜਾਵੇ ਇੱਕ ਇਹਦੀ। ਇੰਦਰ ਬੰਨੇ ਹੋ ਜਾ। ਆ ਨਾਰਕੰਡਾ ਦੇ ਟੌਪ ਤੇ ਸਭ ਤੋਂ ਉੱਪਰਲੀ ਪਹਾੜੀ ਤੇ ਆ ਗਏ ਜਿੱਥੇ ਤੇ ਮੰਦਿਰ ਸੀਗਾ, ਹਾਟੂ ਮੰਦਿਰ। ਪਹੁੰਚ ਗਏ ਉੱਤੇ ਮੰਦਿਰ ਤੇ। ਸਨੋ ਬਹੁਤ ਪੈ ਰਹੀ ਹੈ, ਹੱਥਾਂ ਦਾ ਬਹੁਤ ਮੰਦਾ ਹਾਲ ਆ, ਹੱਥ ਪੂਰੇ ਠਰ ਗਏ ਆ ਤੇ ਵਲੌਗ ਵੀ ਬਹੁਤ ਮੁਸ਼ਕਲ ਬਣਾ ਰਿਹਾ ਵਾਂ। ਓਏ ਹੋਏ, ਘੁੰਮਣ ਵਾਲਾ ਹੀ ਆ, ਜਿਹਨੇ ਆਉਣਾ ਇਹਨਾਂ ਦਿਨਾਂ ਚ ਆ ਜਾਓ, ਸਨੋ ਬਹੁਤ ਪੈਣ ਡਈ ਆ।
ਬਹੁਤ ਜ਼ਿਆਦੀ ਸਨੋ ਪੈਂਦੀ ਆ। ਉਹ ਜੈ ਬਜਰੰਗ ਬਲੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਰੋ ਕਿਰਪਾ ਮਹਾਰਾਜ ਜੀ। ਲਓ ਵੀ ਜੱਟੋ, ਹੁਣ ਆਫ ਕਰਨ ਲੱਗੇ ਇੱਥੋਂ ਨਾਰਕੰਡਾ ਤੋਂ। ਬਰਫ਼ ਬਹੁਤ ਜ਼ਿਆਦੀ ਸੀ, ਸਨੋਫਾਲ ਵੀ ਆ, ਧੁੱਪ ਵੀ ਨਿਕਲ ਆਈ ਤੇ ਠੰਡ ਬਹੁਤ ਹੋ ਗਈ, ਹੱਥ ਪੂਰੇ ਸੁੰਨ ਹੋ ਚੁੱਕੇ ਆ। ਤੇ ਹੁਣ ਚੱਲਦੇ ਆ ਘਰਾਂ ਨੂੰ। ਜੇ ਕਿਤੇ ਆਹ ਗੱਲਬਾਤ ਹੁੰਦੀ ਹੈ ਨਾ ਇੱਥੋਂ ਸਲਾਈਡਿੰਗ, ਪਰ ਅੱਗੇ ਕੋਈ ਸੇਫਟੀ ਹੈ ਨੀ ਗੀ। ਬੜਾ ਇਸ਼ਕ ਵਾ ਯਾਰ ਇੱਥੇ ਦਾ ਐਂਡ ਕਲੈਂਡ ਵੱਲ ਬਾਤ।
ਇੱਕ ਮਿੰਟ।
ਉਹ ਪੰਜ ਮਿੰਟ ਮਾਰੀ ਕਹਿੰਦੇ।
ਦੇਰ ਆਓ ਤੇ ਚੁੱਕਣਾ ਪੂਰੀ ਦੀ ਆ ਜਾ। ਮੇਰੇ ਪਹਿਲੇ ਮੇਰੇ ਮਾਰਿਓ। ਚਾਚੀ ਨੂੰ ਜ਼ਿਆਦਾ ਹੀ ਸ਼ੌਕ ਆ ਖਾਣ ਦਾ। ਦੇਰ ਇਹਦਾ ਘੁੱਟ ਕੇ ਨਹੀਂ ਆਰਾਮ ਨਾਲ।
ਉਹ ਤੂੰ ਉਹਦਾ ਹੱਥ ਫੇਰ
ਇਹਦਾ ਗੰਦੀ
ਕਹਿੰਦੇ ਬਰਫ ਦਾ ਗੋਲਾ ਤਿਆਰ ਹੋ ਰਿਹਾ ਵਾ।
ਹਾਂ ਨਾ ਮਾਰੀ ਕੇ ਇਹ ਸਿਰ ਹੀ ਪਾੜ ਜਾ, ਇਹਦਾ ਸਿਰ ਪਾੜ ਜਾਣਾ।
Are you ready?
Ready. ਹਾਏ, ਇਤਨੀ ਜ਼ੋਰ ਦੀ ਨਾ ਮਾਰਿਆ।
ਇੱਕ ਹੋਰ ਖਾ, ਇੱਕ ਮੈਂ ਹੋਰ ਬਣਾ ਕੇ ਰੱਖਿਆ ਜਾਂਦਾ ਇਹ।
ਉਹ ਭਾਜੀ, ਤੁਹਾਡੀ ਜਿਆਦੀ ਰਿਹਰਸਲ ਹੋਣ ਡਈ ਆ।
ਤੁਹਾਡੀ ਭੈਣ ਕਿੱਥੋਂ ਕਿੱਥੋਂ ਫੇਰ ਹੈਲੋ, ਹਾਏ, ਉਹ ਕਿੱਥੋਂ ਕਿੱਥੋਂ ਫੇਰ ਹੋ ਗਈ, ਭੱਜੋ। ਇਹਨਾਂ ਤੂੰ ਆ ਕੇ ਹੱਥ ਕੰਟਰੋਲ।
ਲਓ ਵੀ ਫਾਈਨਲੀ ਵਾਪਸ ਆ ਗਏ ਆ ਘਰਾਂ ਨੂੰ ਤੇ ਰਾਸਤੇ 'ਚ ਸਾਨੂੰ ਨੀਂਦ ਆ ਗਈ ਤੇ ਵਲੌਗ ਕੰਟੀਨਿਊ ਨਹੀਂ ਹੋਇਆ। ਹੁਣ ਜਾਗ ਖੁੱਲੀ ਆ ਤੇ ਬੰਦੇ ਸਾਡੇ ਕਹਿੰਦੇ ਭੁੱਖ ਬਹੁਤ ਲੱਗੀ ਆ
ਭੁੱਖ ਲੱਗੀ ਤੈਨੂੰ?
ਹਜੇ ਨਹੀਂ।
ਤੇ ਰੋਟੀ ਰੂਟੀ ਖਾਈਏ। ਕਈ ਕਹਿੰਦੇ ਸਾਨੂੰ ਲੱਗੀ ਨਹੀਂ, ਕਈ ਕਹਿੰਦੇ ਲੱਗੀ ਆ, ਤੇ ਪਰ ਦੇਖਦੇ ਆ ਜਾ ਕੇ ਹੁਣ ਕੀ ਕਰਨਾ ਵਾ।
8 ਵਜੇ ਰੋਟੀ ਖਾ ਲੈਣੀ, 8 ਵਜੇ ਰੋਟੀ ਖਾ ਲੈਣੀ।
ਤੇ ਫਾਈਨਲੀ ਹੁਣ ਸ਼ਿਮਲੇ ਵਾਪਸ ਪਹੁੰਚ ਗਏ ਆ।
ਥੋੜਾ ਫਰੈਸ਼ ਵਗੈਰਾ ਜਿਹਾ ਹੋ ਜਾਈਏ, ਫਿਰ ਜਾਂਦੇ ਆ।
ਬਹੁਤ ਮਜ਼ਾ ਆਇਆ ਅੱਜ।
ਉਹਦੇ ਲਾਗੇ ਹੋਟਲ ਆਪਣੇ।
ਲਓ ਬਈ, ਹੋ ਗਿਆ ਹੁਣ ਡਿਨਰ ਦਾ ਟਾਈਮ ਤੇ ਰੋਟੀ ਆ ਗਈ ਆ ਤੇ ਫੂਡ ਘੈਂਟ ਆ, ਫੂਡ ਮਿਕਸ ਵੈਜ, ਦਾਲ ਮੱਖਣੀ ਤੇ ਨਾਲ ਰੋਟੀ।
ਆ ਜਾ, ਕੋਈ ਨਹੀਂ।
ਆਹਾ ਹਾ, ਬਣੂ ਗੱਲ ਕਿ ਨਹੀਂ ਯਾਰ, ਰੋਟੀ ਐਂਡ ਵਾ ਸ਼ਿਮਲੇ ਦੀ, ਸਿਰਾ ਗੱਲਬਾਤ, ਘਰ ਲੱਗੀ ਰੋਟੀ ਆ। ਕਿਆ ਬਾਤ ਹੈ ਜੱਟਾ, ਕਿਆ ਬਾਤ ਹੈ। ਪਨੀਰ ਦੀ ਭੁਰਜੀ ਤੇ ਕਹਿੰਦੇ ਨਾਲ ਦਾਲ ਮੱਖਣੀ ਚੱਲੂਗੀ ਅੱਜ। ਨਾਲ ਕਹਿੰਦੇ ਚਲੋ ਗੰਢਾ ਹੀ ਖਾਣਾ ਪੈਣਾ ਅੱਜ। ਗੱਲ ਕੀ ਹੈ?